ਇਹ ਇਹ ਜਿਹੜਾ ਦਖਲ ਦੇਣਗੇ ਤੇ ਸਾਰੇ ਪੰਜਾਬ ਦਾ ਇੱਕ ਕਾਂਡ ਬਣ ਜਾਣਾ ਮੈਂ ਇਹਨਾਂ ਨੂੰ ਕਿੱਥੇ ਲੈ ਜਾਣਾ ਜੇ ਆਪ ਵਾਲੇ ਦੀ ਸਮਝ ਸਕਣਗੇ ਇਹ ਏਡੀ ਵੱਡੀ ਬਿਮਾਰੀ ਤੇ ਲੱਗਦੀ ਆ ਇਹਨਾਂ ਉੱਪਰ ਲੈਵਲ ਤੇ ਕੀਤੀ ਨਹੀਂ ਗੱਲ ਉਧਰ ਵੀ ਪੰਗਾ ਲਾ ਲਿਆ ਇਹਨਾਂ ਨੇ ਅਸੀਂ ਉੱਥੋਂ ਚੁੱਕ ਕੇ ਤੇ ਇੱਧਰ ਆ ਗਏ ਤੇ ਹੁਣ ਇੱਧਰ ਇਹਨਾਂ ਆਣ ਕੇ ਪੰਗਾ ਸਾਡੇ ਨਾਲ ਪਾ ਤਾ ਵਾ ਜੇ ਇਦਾਂ ਕੀਤਾ ਸਾਰਾ ਪੰਜਾਬ ਇੱਥੇ ਇਕੱਠਾ ਹੋਣਾ ਮੈਂ ਆ ਉਹਨਾਂ ਕੋਈ ਚੰਨ ਨੂੰ ਆ ਰੋਕਣ ਕੰਮ ਖਾਣ ਦੋੜ ਵਾਲੀ ਰੋਕ ਸਰ ਕਹਿੰਦਾ ਸਰ ਦੋ ਆਏ ਕਿਹੜਾ ਮਹਾਰਾਜ ਜੀ ਦਾ ਬੋਤਲ ਹੈ ਕਹਿੰਦਾ ਠੀਕ ਹੈ ਨਾ ਜੱਟਾਂ ਬਾਰੇ ਕਿ ਪ੍ਰੋਬਲਮ ਵੀ ਉਹਨਾਂ ਦੇ ਰੋਕਣੇ ਜਾਂਦੇ ਸਨ ਇਹਨਾਂ ਬੋਤਲਾਂ ਕੱਟਵਾਏ ਅੱਜ ਜੋ ਮਹਾਰਾਜ ਰਣਜੀਤ ਸਿੰਘ ਜੀ ਦਾ ਬੋਤਲ ਲਾਉਣ ਦਾ ਲੋਕਲ ਲੋਕਾਂ ਨੇ ਫੈਸਲਾ ਕੀਤਾ ਸੀਗਾ ਪਹਿਲਾਂ ਐਸੇ ਬਾਈਪਾਸ ਤੇ ਦੂਜੇ ਪਾਸੇ ਮਨਜੂਰੀ ਲਾ ਲਈ ਸੀ ਡੀ ਸਾਹਿਬ ਕੋ ਇਹ ਬੁੱਤ ਲਾਉਣ ਦੀ ਤੇ ਬੁੱਤ ਲਿਆਂਦਾ ਗਿਆ। ਲੇਕਿਨ ਕੁਝ ਸ਼ਰਾਰਤੀ ਲੋਕਾਂ ਨੇ ਉਮੀਦਵਾਰ ਦਾ ਬੁੱਤ ਲਿਆ ਕੇ ਉੱਥੇ ਲਾਤਾ ਤੇ ਅਸੀਂ ਕਿਹਾ ਉਮੀਦਵਾਰ ਜਿਹੜਾ ਵਾ ਸਾਡੇ ਸਾਰਿਆਂ ਦਾ ਸਾਂਝਾ ਵਾ। ਤੇ ਚਲੋ ਜੇ ਇਹਨਾਂ ਲਾ ਲਿਆ ਤੇ ਇਹਦੇ ਵਾਦ-ਵਿਵਾਦ ਵਿੱਚ ਕਿਸੇ ਬੰਦੇ ਨੂੰ ਵੀ ਨਹੀਂ ਪੈਣਾ ਚਾਹੀਦਾ। ਦੂਸਰੇ ਚੌਕ ਵਿੱਚ ਅਸੀਂ ਆਏ ਆਂ। ਲੋਕਲ ਬੰਦਿਆਂ ਨੇ ਪ੍ਰਬੰਧ ਕੀਤਾ ਲੋਕਲ ਬੰਦੇ ਜਿਹੜੇ ਆ ਡੀਸੀ ਸਾਹਿਬ ਨੂੰ ਵੀ ਮਿਲੇ ਨੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਨੇ ਏਡੀਸੀ ਨੂੰ ਮਿਲੇ ਨੇ ਐਸਐਸਪੀ ਨੂੰ ਵੀ ਮਿਲੇ ਨੇ ਉੱਪਰ ਵੀ ਰਾਬਤਾ ਇਹਨਾਂ ਨੇ ਕੀਤਾ ਵਾ ਲੋਕਲ ਪੋਲੀਟੀਕਲ ਲੋਕਾਂ ਨੂੰ ਵੀ ਇਹ ਮਿਲੇ ਨੇ ਤੇ ਕੋਈ ਆਪਣੇ ਆਪ ਸਾਹਮਣੇ ਆ ਕੇ ਕੋਈ ਵਿਰੋਧ ਕਰਨ ਨੂੰ ਤਿਆਰ ਨਹੀਂ ਜੇ ਬੋਤ ਲਿਆਂਦਾ ਗਿਆ ਵਾ ਇੱਥੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪੁਲਿਸ ਆਨ ਕੇ ਵਿੱਚ ਬਦੋ ਬਦੀ ਦਖਲਅੰਦਾਜ਼ੀ ਦਿੰਦੀ ਹੈ ਮੈਂ ਪੁਲਿਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ ਇਹ ਮਹਾਰਾਜਾ ਰਣਜੀਤ ਸਿੰਘ ਉਹ ਪਾਤਸ਼ਾਹ ਵਾ ਜਿਨਨੇ ਕਦੇ ਬੁੱਢੇ ਮੋਚੀ ਦੀ ਪੰਡ ਚੁੱਕ ਕੇ ਉਹਦੇ ਘਰ ਜਾ ਕੇ ਤੇਲ ਰੱਖੀ ਟੋਨੇ ਕਿਹਾ ਪੁੱਤ ਆਪਣਾ ਨਾਂ ਦੱਸ ਜਾ ਤੂੰ ਹੈ ਕੌਣ ਹੈ ਉਹਨੇ ਕਿਹਾ ਬਾਪੂ ਤੂੰ ਕੀ ਲੈਣਾ ਨਾਂ ਨੂੰ ਤੇਰੀ ਪਾਂਡੇ ਆ ਗਈ ਤੇਰੇ ਘਰ ਦਾਣਿਆਂ ਦੀ ਆਂਦਾ ਨਹੀਂ ਦੱਸ ਜਾ ਉਹਨੇ ਸਿਰ ਤੋਂ ਮਰਾਸਾ ਲਾਇਆ ਤੇ ਜਦੋਂ ਕਲਗੀ ਵੇਖੀ ਜਾਂਦਾ ਬਾਪੂ ਮੈਂ ਮਹਾਰਾਜਾ ਰਣਜੀਤ ਸਿੰਘ ਆ ਤੇਰਾ ਪੋਤਿਆਂ ਤੇ ਤੇਰੀ ਪੰਡ ਲੈ ਕੇ ਆਇਆ ਵਾ ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਬੋਤਾ ਜਿੱਥੇ ਜਿਹੜਾ ਦੀਨਾ ਨਗਰ ਵਿੱਚ ਲਾਇਆ ਜਾ ਜਾ ਰਿਹਾ ਵਾ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ 3 ਮਹੀਨੇ ਦੀਨਾ ਨਗਰ ਆ ਕੇ ਰਹਿੰਦੇ ਹੁੰਦੇ ਸੀਗੇ ਇਹ ਇੱਕ ਇਤਿਹਾਸਕ ਸ਼ਹਿਰ ਆ ਉਹਨਾਂ ਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਵਾ ਔਰ ਮੈਂ ਇਹ ਸਮਝ ਨਾ ਮੈਂ ਕਿ ਜਿਹੜੇ ਲੋਕ ਇਹਨੂੰ ਡੱਕਦੇ ਨੇ ਉਹ ਸਾਹਮਣੇ ਨਹੀਂ ਆਉਂਦੇ ਜੇ ਸਾਹਮਣੇ ਆਉਣ ਤਾਂ ਲੋਕ ਉਹਨਾਂ ਦਾ ਬਾਈਕਾਟ ਕਰ ਦੇਣਗੇ ਇੱਥੇ 50% ਸਿੱਖਵਾਦੀ ਇਸ ਹਲਕੇ 'ਚ ਵੀ ਤੇ ਨਰੋਟ ਵਿੱਚ ਵੀ ਹੈ ਤੇ ਪਾਸਕੂ ਸਾਡੇ ਕੋਲ ਪਠਾਨਕੋਟ ਵਿੱਚ ਵੀ ਹੈ ਵਾ ਜੇ ਉਹ ਸਾਹਮਣੇ ਆ ਕੇ ਮਰਦਾਂ ਵਾਂਗੂ ਸਾਹਮਣੇ ਆਉਣ ਉਹਨਾਂ ਦਾ ਭੁੱਖ ਜਿਹੜਾ ਵਾ ਇੱਕ ਖੂਹ ਦੇ ਵਿੱਚ ਡਿੱਗ ਪੂਗਾ ਕਦਾ ਕੀ ਲੱਗਦਾ ਕਿਉਂ ਰੋਕਿਆ ਜਾ ਰਿਹਾ ਪੁਲਿਸ ਵੱਲੋਂ ਕਿਉਂ ਰੁਕਿਆ ਜਾ ਰਿਹਾ ਪੁਲਿਸ ਵਾਲਿਆਂ ਕੋਈ ਜਵਾਬ ਨਹੀਂ ਪੁਲਿਸ ਵਾਲੇ ਜਿਹੜੇ ਨੇ ਰੋਕ ਨਹੀਂ ਸਕਦੇ ਇਹਨਾਂ ਨੂੰ ਕੱਲ ਨੂੰ ਸਾਡੀ ਵੀ ਲੋੜ ਪੈਣੀ ਹੈ ਵੇਖੋ ਆਉਣ ਵਾਲਾ ਸਮਾਂ ਜਿਹੜਾ ਵਾ ਨਾ ਉਹ ਕਾਲੀ ਦਲ ਦੀ ਸਰਕਾਰ ਬਣਣੀ ਹੈ 27 ਚ ਜੇ 1% ਰਹਿ ਗਈ ਤੇ ਬਣੂਗੀ ਕਾਂਗਰਸ ਸੀ ਹੋਰ ਨਹੀਂ ਕੋਈ ਲੱਪਣਾ ਇਹ ਲੋਕ ਕਹਿੰਦੇ ਨੇਰੇ ਵਿੱਚ ਨੇ ਨੇਰੇ ਨੇਰੇ ਵਿੱਚ ਆਏ ਨੇ ਨੇਰੇ ਨੇਰੇ ਵਿੱਚ ਰਾਜ ਕਰ ਗਏ ਕੋਈ ਦਬਾਅ ਪੁਲਿਸ ਦਾ ਸਰ ਪ੍ਰੈਸ਼ਰ ਕੋਈ ਦਬਾਅ ਪੁਲਿਸ ਦੇ ਉੱਤੇ ਦਬਾਈ ਜਾਂਦੇ ਆ ਨਾਨਕੇ ਆ ਡੱਕਣ ਦੇ ਨੇ ਤੁਸੀਂ ਕਹਿ ਰਹੇ ਸੀ ਕੋਈ ਆਪ ਲੀਡਰਾਂ ਬਾਰੇ ਵੀ ਤੁਸੀਂ ਬੋਲ ਰਹੇ ਸੀ ਉਹ ਉਹ ਕੋਈ ਨੇ ਉਹ ਕਿਹਨਾ ਮੈਂ ਕਹਿੰਦਾ ਆਪੇ ਲੰਗੇ ਹੋ ਜਾਣਗੇ ਤੇ ਸਾਹਮਣੇ ਆਏ ਤੇ ਠੀਕ ਹੈ ਠੀਕ ਜੀ ਬੁੱਤ ਨੂੰ ਡੱਕਣ ਵਾਲੇ ਲੋਕ ਕੋਈ ਮਰਦ ਲੋਕ ਨਹੀਂ ਹੋ ਸਕਦੇ ਇਹ ਉਹ ਮਹਾਰਾਜਾ ਰਣਜੀਤ ਸਿੰਘ ਆ ਜਿਨੇ ਸਾਰਿਆਂ ਨੂੰ ਇਕੱਠਿਆਂ ਨੂੰ ਲਾ ਕੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰੇ ਉਹਦੀ ਬੁਜਾਰਤ ਦੇ ਵਿੱਚ ਸਨ ਹੁਣ ਪ੍ਰਤੀਮਾ ਲਾ ਕੇ ਸਾਰਿਆਂ ਨੇ ਘਰੋ ਘਰੀ ਚਲ ਜਾਣਾ ਉਸ ਤੋਂ ਬਾਅਦ ਕੀ ਮੈਸੇਜ ਦੇਣਾ ਚਾਹੀਦਾ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਦੇਣਾ ਵੀ ਅਮਨ ਸ਼ਾਂਤੀ ਰੱਖਣੀ ਚਾਹੀਦੀ ਹੈ ਭਾਈਚਾਰਕ ਸੰਜਕੇ ਇਹ ਕੀਮਤ ਤੇ ਵਿਗੜ ਨਹੀਂ ਦੇਣੀ ਚਾਹੀਦੀ ਤੇ ਪੁਲਿਸ ਵਾਲਿਆਂ ਨੂੰ ਸੰਜੀਦਗੀ ਤੋਂ ਕੰਮ ਲੈਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਜ ਤੁਹਾਨੂੰ ਇਹਨਾਂ ਦੀ ਲੋੜ ਆ ਕੱਲ ਸਾਡੀ ਵੀ ਲੋੜ ਤੁਹਾਨੂੰ ਪੈ ਸਕਦੀ ਹੈ ਤੇ ਤੁਸੀਂ ਇੰਨੀਆਂ ਮੱਥੇ ਤੇ ਅੱਖਾਂ ਨਾ ਰੱਖੋ ਹਾਂਜੀ ਜੀ ਸਰ ਸਰ ਦਾ ਥੋੜਾ ਜਿਹਾ ਜੀ ਕੋਈ ਪਹੁੰਚ ਨਹੀਂ ਪਾਸਾ ਇੱਥੇ ਨਾ ਮਹਾਰਾਜਾ ਜੀ ਸਿੰਘ ਦੀ ਆਪਣੇ ਸਟੈਚੂ ਲਾਉਣ ਦੀ ਗੱਲ ਚੱਲ ਰਹੀ ਹੈ ਤੇ ਇਹਦੇ ਵਾਸਤੇ ਨਾਲ ਦੇ ਜਿਹੜੀ ਹੈਗੀ ਆ ਆਪਸ ਚ ਗੱਲਬਾਤ ਜਿਹੜੀ ਆ ਡੀਸੀ ਸਾਹਿਬ ਨਾਲ ਚੱਲ ਰਹੀ ਆ ਜੋ ਵੀ ਉਹ ਤੁਹਾਡਾ ਉਹਨਾਂ ਕੋਲ ਹਸਾਉਣ ਦੇਖ ਲਾਂਗੇ ਜਿਹੜੇ ਪਹੁੰਚੇ ਮੌਕੇ ਤੇ ਜੀ ਰੋਕਣ ਵੇਲੇ ਪਹੁੰਚੇ ਜਾ ਤੁਹਾਨੂੰ ਵੈਸੇ ਤਾਂ ਡਿਊਟੀ ਲਈ ਆ ਵੀ ਪਬਲਿਕ ਨਹੀਂ ਇਕੱਠੀ ਹੋਣੀ ਹੈ ਨਹੀਂ ਸਾਡਾ ਮਤਲਬ ਇਹ ਹੈ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਆ ਤੋ ਤੁਸੀਂ ਕੰਸਟਰਕਟ ਕਰ ਸਕਦੇ ਹੋ ਪਰਮਿਸ਼ਨ ਨਹੀਂ ਹੈਗੀ ਤਾਂ ਤਾਂ ਇਹ ਕਹਿ ਬੀ ਡੀਸੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਐਵਰਟਵਰ ਐਡਮਿਨਿਸਟ੍ਰੇਸ਼ਨ ਨੂੰ ਕੋਈ ਪੁੱਛਿਆ ਹੁੰਦਾ ਉਹ ਡੀਸੀ ਸਾਹਿਬ ਕਹਿੰਦਾ ਜੈ ਸਿੰਘ ਸਾਹਿਬ ਹਾਂ ਏਡੀਸੀ ਸਾਹਿਬ ਆ ਰਹੇ ਨੇ ਦੇਖਿਆ ਗਿਆ ਤੁਸੀਂ ਵੀ ਸਾਰਾ ਬੈਠ ਗਿਆ ਤੇ ਡਿਊਟੀ ਨਿਭਾ ਰਹੇ ਸੀਗੇ ਪਰ ਸਟੈਚੂਟ ਲੱਗਾ ਜਾ ਨਹੀਂ ਦੇਖੋ ਆਪਾਂ ਦਾ ਸਟਾਫ ਹੈਗਾ ਵੀ ਕਿਸੇ ਕਿਸਮ ਦੀ ਵੀ ਲਾਰਡ ਆਰਡਰ ਡਿਊਟੀ ਵਿੱਚ ਵਿਗਨਾਂ ਨਾ ਪਵੇ ਉਸੇ ਚੀਜ਼ ਨੂੰ ਵੱਧੇ ਨਜ਼ਰ ਰੱਖਦੇ ਹੋ ਆਪਾਂ ਜਿਹੜਾ ਆਪਣਾ ਫਰਜ਼ ਨਿਭਾ ਰਹੇ ਆ ਆਰਡਰ ਨੂੰ ਲੈ ਕੇ ਕਿ ਜਾਂ ਰੋਕਣ ਵਾਸਤੇ ਨਹੀਂ ਦੇਖੋ ਗੱਲਾਂ ਬਰਦਰ ਇਸ ਤਰ੍ਹਾਂ ਗਈਆਂ ਕਿ ਸਾਡਾ ਕੰਮ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਬਰਦਰ ਤੁਸੀਂ ਜੀ ਸਦਕੇ ਲਾਓ ਕਿਸੇ ਨੂੰ ਕੋਈ ਤਰਾਇ ਨਹੀਂ ਹੈਗਾ ਲਾਓ ਤੁਸੀਂ ਸਾਡੇ ਵੀ ਲੇਕਿਨ ਜੇ ਪਰਮਿਸ਼ਨ ਨਹੀਂ ਹੈਗੀ ਉਹ ਨਾਲ ਇਸ ਸੰਬੰਧ ਵਿੱਚ ਡੀਸੀ ਸਾਹਿਬ ਨਾਲ ਦੀ ਗੱਲ ਹੋ ਗਈ ਹੈ ਡੀਸੀ ਸਾਹਿਬ ਨੇ ਉਹਨਾਂ ਦਾ ਸੋਮਵਾਰ ਦਾ ਟਾਈਮ ਵੀ ਦਿੱਤਾ ਪਰਮਿਸ਼ਨ ਨਹੀਂ ਹੈਗੀ ਉਹਨਾਂ ਕੋਲ ਮੇਰੇ ਵੀ ਸ਼ਾਇਦ ਇਹ ਕਹਿੰਦੇ ਹੈਗੀ ਹੈ ਜੇ ਹੈਗੀ ਤਾਂ ਦਿਖਾ ਦਿੰਦੇ ਠੀਕ ਹੈ ਜੀ ਠੀਕ ਹਾਂ ਜੀ